ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ, ਸ਼ੇਰੇ ਪੰਜਾਬ ਕਿਸਾਨ ਯੂਨੀਅਨ ਫਾਜ਼ਿਲਕਾ। ਮੈਂ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗਾ ਜੀ, ਸਾਡੀ ਮਲੂਕਾ ਨਹਿਰ ਦੀ ਜਿਹੜੀ ਬੰਦੀ ਲਈ ਗਈ ਹੈ, ਇੰਨੇ ਮੌਕੇ ਦੇ ਟਾਈਮ ਤੇ ਬੰਦੀ ਲਈ ਹੈ ਜਦੋਂ ਕਿ ਨਰਮੇ ਦੀ ਬਿਜਾਈ ਚੱਲ ਰਹੀ ਸੀ। ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਹੈ ਅਸੀਂ ਝੋਨੇ ਦਾ ਬਦਲ ਕਰਨਾ ਹੈ ਤੇ ਹੋਰ ਸਹਿਯੋਗੀ ਫਸਲਾਂ ਬੀਜਣੀ ਹੈ। ਮੈਨੂੰ ਸਮਝ ਨਹੀਂ ਆਉਂਦੀ ਵੀ ਸਰਕਾਰ ਨੇ ਆਹ ਕਿਹੜੇ ਟਾਈਮ ਤੇ ਬੰਦੀ ਲਈ ਹੈ। ਹੁਣ ਸਾਡੇ ਦੋ ਹਫ਼ਤਿਆਂ ਦੀ ਲੋੜ ਸੀ ਪਾਣੀ ਦੀ, ਕਿਉਂਕਿ ਸਾਨੂੰ ਨਰਮੇ ਦੀ ਬਿਜਾਈ ਚਾਹੀਦੀ ਹੈ। ਤੀਜੀ ਗੱਲ ਇਹ ਹੈ ਵੀ ਜਦੋਂ ਬੰਦੀ ਲੈ ਲਈ ਹੈ ਕਿ ਸਫਾਈ ਵਾਸਤੇ ਲੈਣੀ ਹੈ। ਆਹ ਹੁਣ ਸਾਡੀ ਨਹਿਰ ਦੀ ਰਾਮਸਰਾ ਮਾਈਨਰ ਦੀ ਸਫਾਈ ਹੋਈ ਹੈ, ਆਹ ਵੇਖੋ ਕੀ ਹਾਲ ਹੈ। ਇਸ ਚੀਜ਼ ਵਾਸਤੇ ਬੰਦੀ ਲੈ ਲਈ ਤੇ ਨਹਿਰ ਉਵੇਂ ਹੀ ਪਈ ਹੈ। ਪੰਜਾਬ ਸਰਕਾਰ ਗੱਲਾਂ ਦਾ ਕੜਾਹ ਬਣਾ ਰਹੀ ਹੈ, ਕਰਦੇ ਕੁਛ ਨਹੀਂ। ਹੁਣ ਇਸ ਬੰਦੀ ਦੇ ਨਾਂ ਹੇਠ ਪਤਾ ਨਹੀਂ ਕਿੰਨੇ ਪੈਸੇ ਖਾ ਜਾਣਗੇ। ਪੈਸੇ ਤਾਂ ਜਿਹੜੇ ਖਾਣਗੇ ਖਾਣਗੇ, ਨਾਲ ਬਾਗਾਂ ਦਾ ਤੇ ਫਸਲਾਂ ਦਾ ਨੁਕਸਾਨ ਜਿਹੜਾ ਹੋਇਆ ਵੱਖਰਾ ਹੈ। ਇੱਕ ਤਰੀਕ ਤੋਂ ਝੋਨਾ ਲਾਉਣਾ ਸ਼ੁਰੂ ਕਰਤਾ, ਪਾਣੀ ਹਜੇ ਸਾਡੇ ਆਇਆ ਨਹੀਂ, ਨਰਮਾ ਸਾਡਾ ਬੀਜਿਆ ਨਹੀਂ ਗਿਆ, ਨਰਮੇ ਸਾਡੇ ਊਂ ਖਰਾਬ ਹੋ ਗਏ। ਮਾਨ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਸਾਡੀ ਨਹਿਰਾਂ ਜਲਦੀ ਜਲਦੀ ਪਾਣੀ ਛੱਡਿਆ ਜਾਵੇ, ਤਾਂ ਜੋ ਜਿਹੜੇ ਲੋਕ ਪਹਿਲਾਂ ਹੀ ਕਰਜ਼ੇ ਦੇ ਬੋਝ ਹੇਠ ਹੈ, ਬਾਗ ਸਾਡੇ ਖਰ ਸੁੱਕ ਗਏ ਹੈ, ਫਸਲਾਂ ਸਾਡੀਆਂ ਬੀਜੀ ਨਹੀਂ ਗਈਆਂ, ਤਾਂ ਜੋ ਜੇ ਜਲਦੀ ਜਲਦੀ ਆਵੇ ਪਾਣੀ ਜਿਹੜੇ ਕੋ ਰਹਿੰਦਾ ਲੋਕਾਂ ਦਾ ਨਰਮਾ ਤਾਂ ਨਹੀਂ ਅਸੀਂ ਬੀਜ ਸਕੇ, ਉੱਥੇ ਗਵਾਰੀ ਮੂੰਗੀ ਬੀਜ ਕੇ ਕੋਈ ਆਪਦਾ ਘਾਟਾ ਪੂਰਾ ਕਰ ਸਕੀਏ। ਉਧਰੋਂ ਐਕਸੀਅਨ ਸਾਹਿਬ ਹੈ, ਪਤਾ ਨਹੀਂ ਕੀ ਤੋਂ ਸਲਾਹ ਲੈਂਦੇ ਹੈ, ਬੰਦੀ ਬੰਦੀ ਕਰ ਦਿਓ ਜੀ, ਬੰਦੀ ਕਰ ਦਿਓ, ਸਫਾਈ ਕਰਨੀ ਹੈ। ਸਫਾਈ ਐਕਚੁਅਲ 'ਚ ਸਫਾਈ ਹੋਈ ਨਹੀਂ, ਸਿਰਫ ਖਾਨਾ ਪੂਰਤੀ ਕਰਕੇ ਅਫਸਰ ਪੈਸੇ ਖਾ ਜਾਣਗੇ ਤੇ ਲੋਕ ਉਵੇਂ ਉਹਦਾ ਨੁਕਸਾਨ ਝੱਲਣਗੇ। ਮਾਨ ਸਰਕਾਰ ਨੂੰ ਫਿਰ ਅਸੀਂ ਪੁਰਜੋਰ ਬੇਨਤੀ ਕਰਾਂਗੇ ਵੀ ਸਾਡੀ ਨਹਿਰਾਂ 'ਚ ਜਲਦੀ ਜਲਦੀ ਪਾਣੀ ਛੱਡਿਆ ਜਾਵੇ, ਤਾਂ ਜੋ ਜਿਹੜਾ ਨੁਕਸਾਨ ਇਹ ਤੋਂ ਪਹਿਲਾਂ ਹੋ ਗਿਆ ਹੋ ਗਿਆ, ਅਗਾਂਹ ਰੋਕਿਆ ਜਾ ਸਕੇ। ਇੰਨੀਆਂ ਬੇਨਤੀਆਂ ਕਰਦਾ ਖਿਮਾ ਜਾਚਕ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।